ਸੰਗਰੂਰ ਦੇ ਅੰਦਰ, ਚਾਹੇ ਉਹ ਲੁਧਿਆਣਾ ਹੋਵੇ, ਸਾਡੇ ਲੋਕ ਵੱਡੀ ਟੱਕਰ ਦੇ ਰਹੇ ਨੇ। ਅੱਜ ਮੈਨੂੰ ਲੱਗਦਾ ਕਿ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਪੰਜਾਬ ਦੇ ਅੰਦਰ ਸੀਟਾਂ ਜਿੱਤ ਰਹੀ। अभी धीरे धीरे बिट्टू ये भी बताएगा कि मैं पैंट के नीचे और जूतों के बीच में क्या पहनता हूँ। मोदी जैसा कोई झूठा देश का प्रधानमंत्री नहीं है। ਸਾਰੇ ਦੇਸ਼ ਦੇ ਬੀਜੇਪੀ ਦੇ ਲੋਕ, ਲੀਡਰ ਪਰੇਸ਼ਾਨ ਨੇ, ਸਭ ਪਰੇਸ਼ਾਨ ਹੈ। ਦੋ ਹੀ ਬੰਦੇ ਦੇਸ਼ ਚਲਾ ਰਹੇ ਨੇ ਬਿਨਾਂ ਕਿਸੇ ਮੁੱਦੇ। ਦੇਸ਼ ਦੇ ਪ੍ਰਧਾਨ ਮੰਤਰੀ ਕਿਸੇ ਮੁੱਦੇ ਤੇ ਰਾਜਨੀਤੀ ਕਰਨ। ਪ੍ਰਧਾਨ ਮੰਤਰੀ ਦਾ ਕੰਮ ਹੈ ਕਿ ਜਾਣ ਬੁੱਝ ਕੇ ਐਸਾ ਬਿਆਨ ਦੇਣਾ ਜਿਹਦੇ ਨਾਲ ਖਲਬਲੀ ਪੈਦਾ ਹੋਵੇ।
Jan Hetaishi, टीआरपी नहीं भरोसा आपका।
ਇਹ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਕਿਸੇ ਮੁੱਦੇ ਤੇ ਰਾਜਨੀਤੀ ਕਰਨ। ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਕਾਂਗਰਸ ਨੇ ਕੀ ਕੀਤਾ, ਨਹੀਂ ਕੀਤਾ। ਮੁੱਖ ਮੰਤਰੀ ਕਾਂਗਰਸ ਪਾਰਟੀ ਨੇ ਬਣਾਇਆ ਸੀ ਅਮਰਿੰਦਰ ਸਿੰਘ। ਅਮਰਿੰਦਰ ਸਿੰਘ ਦੋ ਵਾਰ ਸਾਡੇ ਕਾਂਗਰਸ ਦੇ ਚੀਫ ਮਿਨਿਸਟਰ ਰਹੇ, ਲੇਕਿਨ ਮੁੱਖ ਮੰਤਰੀ ਹੁੰਦਿਆਂ ਹੋਇਆਂ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਔਰ ਲੋਕਾਂ 'ਚ ਬੜਾ ਉਦਾਸੀ ਦਾ ਆਲਮ ਸੀ, ਕਾਂਗਰਸ ਵਰਕਰ ਬੜਾ ਨਾਰਾਜ਼ ਸੀ। ਇਹ ਪੰਜਾਬ ਦੇ ਲੋਕ ਜਾਣਦੇ ਨੇ, ਉਹ ਆਪਣੇ ਘਰ ਤੋਂ ਬਾਹਰ ਨਹੀਂ ਨਿਕਲੇ ਔਰ ਇਸ ਕਰਕੇ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਉਤਾਰਿਆ। ਔਰ ਜਿਸ ਤੋਂ ਬਾਅਦ ਇੱਕ ਰਾਜੇ ਮਹਾਰਾਜਾ ਨੂੰ ਉਤਾਰ ਕੇ ਇੱਕ ਸਧਾਰਨ ਪਰਿਵਾਰ ਦਾ ਵਿਅਕਤੀ, ਦਲਿਤ ਵਿਅਕਤੀ, ਜਿਹਦਾ ਨਾਮ ਚਰਨਜੀਤ ਸਿੰਘ ਚੰਨੀ ਸੀਗਾ, ਉਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਔਰ ਰਾਜੇ ਮਹਾਰਾਜੇ ਨੂੰ ਉਤਾਰਿਆ। ਆਲਰੇਡੀ ਉਹਨਾਂ ਲੋਕਾਂ ਨੇ ਇਸ ਪੰਜਾਬ ਦਾ ਬਹੁਤ ਮਾੜਾ ਹਾਲ ਕੀਤਾ ਸੀ।
ਸਰ, ਮੋਦੀ ਸਾਹਿਬ ਮੋਦੀ ਸਾਹਿਬ ਨੇ ਇਹ ਵੀ ਕਿਹਾ ਕਿ ਦੁਰਭਾਗਿਆ ਦੇ ਨਾਲ ਜਿਹੜੀ ਪੰਜਾਬ ਸਰਕਾਰ ਹੈ ਫਿਰ ਜਿਹੜੀ
ਕਾਂਗਰਸ ਤੇ ਆਮ ਆਦਮੀ ਪਾਰਟੀ ਪ੍ਰਧਾਨ ਮੰਤਰੀ ਮੂਰਖ ਬਣਾ ਰਹੇ ਲੋਕਾਂ ਨੂੰ।
ਪਰ ਇਹ ਪ੍ਰਧਾਨ ਮੰਤਰੀ ਕੁਝ ਵੀ ਕਹੇ, ਪ੍ਰਧਾਨ ਮੰਤਰੀ ਦਾ ਕੰਮ ਹੈ ਕਿ ਜਾਣ ਬੁੱਝ ਕੇ ਐਸਾ ਬਿਆਨ ਦੇਣਾ ਜਿਹਦੇ ਨਾਲ ਖਲਬਲੀ ਪੈਦਾ ਹੋਵੇ। ਉਹਨਾਂ ਨੂੰ ਇਹ ਵੀ ਪਤਾ ਹੈ ਕਿ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਪਾਰਟੀ ਆਹਮਣੇ ਸਾਹਮਣੇ ਲੜ ਰਹੀ ਹੈ। ਸੰਗਰੂਰ ਦੇ ਅੰਦਰ, ਚਾਹੇ ਉਹ ਲੁਧਿਆਣਾ ਹੋਵੇ, ਸਾਡੇ ਲੋਕ ਵੱਡੀ ਟੱਕਰ ਦੇ ਰਹੇ ਨੇ। ਅਸੀਂ ਚੰਨੀ ਸਾਹਿਬ ਨੂੰ ਜਲੰਧਰੋਂ ਉਤਾਰਿਆ ਹੋਇਆ ਔਰ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਨੂੰ। ਅੱਜ ਮੈਨੂੰ ਲੱਗਦਾ ਕਿ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਪੰਜਾਬ ਦੇ ਅੰਦਰ ਸੀਟਾਂ ਜਿੱਤ ਰਹੀ ਹੈ।
ਤੇ ਸਰ, ਮੋਦੀ ਸਾਹਿਬ ਦਾ ਇਹ ਕਹਿਣਾ ਕਿ ਅੱਜ ਵੀ ਜਿਹੜੀ ਸਰਕਾਰ ਹੈ
ਤੇ ਘੜੀ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ ਰਵਨੀਤ
ਰਵਨੀਤ ਬਿੱਟੂ ਨੇ।
ਇਹ ਤਾਂ ਪੁਰਾਣਾ ਹੋ ਗਿਆ, ਅੱਠ ਵਾਰੀ ਮੈਂ ਜਵਾਬ ਦੇਤਾ। ਮੇਰਾ मतलब अभी धीरे धीरे बिट्टू ये भी बताएगा कि मैं पैंट के नीचे और जूतों के बीच में क्या पहनता हूँ। ਜਿਹੜਾ ਬੰਦਾ ਹੁਣ ਮੇਰੇ ਪੈਂਟ, ਮੇਰੇ ਕੱਪੜੇ, ਮੇਰੀ ਘੜੀ, ਮੇਰੀ ਗੱਡੀ, ਮੇਰੀਆਂ ਜਰਾਬਾਂ ਦੀ ਨਿਗਾਹ ਰੱਖਦਾ ਹੈ, ਸਮਝ ਲਓ ਗਿਆ।
ਮੁੱਖ ਮੰਤਰੀ ਭਗਵੰਤ ਮਾਨ ਨੇ।
ਤੇ ਸਰ, ਮੋਦੀ ਸਾਹਿਬ ਦਾ ਇਹ ਵੀ ਕਹਿਣਾ ਜਿਹੜੀ ਅੱਜ ਦੀ ਸ- ਮੁੱਖ ਮੰਤਰੀ ਅ, ਜਿਹੜੇ ਅ, ਭਗਵੰਤ ਮਾਨ ਨੇ ਉਹ ਆਪਣਾ ਫੈਸਲਾ ਆਪ ਜਿਹੜੇ ਮੁੱਖ ਮੰਤਰੀ ਜਿਹੜੇ।
ਔਰ ਮੈਂ ਜੋ ਕਰਦਾ ਕੋਈ ਅੱਜ ਦਾ ਨਹੀਂ ਕਰਦਾ, ਸ਼ੁਰੂ ਤੋਂ ਇਹੀ ਕਰਦਾ।
ਮੁੱਖ ਮੰਤਰੀ ਸਾਹਮਣੇ ਆਪਣਾ ਫੈਸਲਾ ਆਪ ਨਹੀਂ ਲੈ ਸਕਦੇ, ਪਰ ਇੱਕ ਜੂਨ ਇੱਕ ਜੂਨ ਜਦੋਂ ਅ, ਜਿਹੜੇ ਅਰਵਿੰਦ ਕੇਜਰੀਵਾਲ ਨੇ ਜੇਲ੍ਹ ਜਾਣ ਤੋਂ ਜਿਹੜੀ ਪੰਜਾਬ ਦੀ ਸਿਆਸਤ ਆ ਫਿਰ ਠੱਪ ਹੋ ਜਾਊਗੀ।
ਕੌਣ ਕਹਿ ਰਿਹਾ ਹੈ? कौन कह रहे हैं?
ਅ, ਮੋਦੀ ਸਾਹਿਬ ਕਹਿ ਰਹੇ ਨੇ।
अरे मोदी साहब जो भी कहें यार, हमें मोदी का कोई जवाब नहीं देना। मोदी मोदी ज- जैसा कोई झूठा देश का प्रधानमंत्री नहीं है।
ਤੇ ਕਹਿ ਰਹੇ ਇੱਕ ਤਰੀਕ ਤੋਂ ਬਾਅਦ ਫਿਰ ਜਿਹੜੀ ਸਰਕਾਰ ਆ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਚੱਲੇਗੀ।
ਮੈਂ ਕਿਹਾ ਬੀਜੇਪੀ ਦੀ ਸਰਕਾਰ ਕੌਣ ਚਲਾ ਰਿਹਾ ਹੈ? ਖਾਲੀ ਨਰਿੰਦਰ ਮੋਦੀ।
ਸਰ ਗਿਰ ਜਾਣੇ।
ਸਾਰੇ ਦੇਸ਼ ਦੇ ਬੀਜੇਪੀ ਦੇ ਲੋਕ ਲੀਡਰ ਪਰੇਸ਼ਾਨ ਨੇ, ਗਡਕਰੀ ਸਾਹਿਬ ਤੋਂ ਲੈ ਕੇ ਰਾਜਨਾਥ ਸਾਹਿਬ ਤੋਂ ਲੈ ਕੇ ਸਭ ਲੋਕ ਸਭ ਪਰੇਸ਼ਾਨ ਹੈ। ਦੋ ਹੀ ਬੰਦੇ ਦੇਸ਼ ਚਲਾ ਰਹੇ ਨੇ ਬਿਨਾਂ ਕਿਸੇ ਨੂੰ ਦੱਸੇ।
ਜਿਉਂ-ਜਿਉਂ ਇਲੈਕਸ਼ਨ ਦਾ ਟਾਈਮ ਨਜ਼ਦੀਕ ਆਉਂਦਾ ਜਾ ਰਿਹਾ, ਲੋਕਾਂ ਦਾ ਰੁਝਾਨ ਕਾਂਗਰਸ ਪਾਰਟੀ ਵੱਲ ਹੋਰ ਜ਼ਿਆਦਾ ਵੱਧ ਰਿਹਾ, ਕਿਉਂਕਿ ਚਾਹੇ ਉਹ ਬੀਜੇਪੀ ਹੈ ਸੈਂਟਰ ਦੇ ਅੰਦਰ ਜਾਂ ਪੰਜਾਬ ਦੇ ਅੰਦਰ ਆਪ ਆਦਮੀ ਪਾਰਟੀ ਹੈ, ਉਹਨਾਂ ਦਾ ਝੂਠ ਔਰ ਸੱਚ ਲੋਕਾਂ ਦੇ ਸਾਹਮਣੇ ਆ ਚੁੱਕਾ। ਜਿਸ ਜਿਸ ਤਰੀਕੇ ਨਾਲ ਉਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸਨ, ਉਹ ਸਾਰਾ ਝੂਠ ਲੋਕਾਂ ਦੇ ਸਾਹਮਣੇ ਆ ਚੁੱਕਾ ਔਰ ਉਸ ਦੇ ਵਿੱਚ ਜੋ ਵੀ ਸੱਚਾਈ ਕਿਸੇ ਵੀ ਤਰ੍ਹਾਂ ਦੀ ਸੀਗੀ, ਲੋਕ ਉਸ ਨੂੰ ਪਰਖ ਚੁੱਕੇ ਨੇ ਔਰ ਉਹਨਾਂ ਨੂੰ ਪਰਖ ਕੇ ਹੀ ਲੋਕਾਂ ਨੂੰ ਇਹ ਸਮਝ ਆਈ ਹੈ ਕਿ ਕਾਂਗਰਸ ਪਾਰਟੀ ਨੇ
ਹਾਂਜੀ ਹਾਂਜੀ ਜੀ।
ਠੀਕ ਹੈ ਜੀ।
ਪਾਂਡੇ ਸਾਹਿਬ, ਕੀ ਕੀ ਸਮਝਦੇ ਹੋ ਵੀ ਕਿ ਕਾਂਗਰਸ ਦਾ ਲੁਧਿਆਣੇ ਦੇ ਵਿੱਚ ਕੋਈ ਚਿਹਰਾ ਨਹੀਂ ਸੀ ਵੀ ਇਸ ਕਰਕੇ ਰਾਜਾ ਵੜਿੰਗ ਨੂੰ ਤੋਂ ਇਲੈਕਸ਼ਨ ਲੜਨਾ ਪਿਆ?
ਕਾਂਗਰਸ ਨਹੀਂ, ਇਹ ਪਾਰਟੀ ਦੇ ਡਿਸੀਜਨ ਹੁੰਦੇ ਨੇ, ਚਿਹਰੇ ਦੀ ਉਸ ਵਿੱਚ ਕੋਈ ਗੱਲ ਨਹੀਂ ਹੈਗੀ। ਜਿਸ ਤਰੀਕੇ ਦੇ ਨਾਲ ਪਾਰਟੀ ਨੇ ਠੀਕ ਸਮਝਿਆ, ਰਾਜਾ ਵੜਿੰਗ ਦੀ ਡਿਊਟੀ ਲੁਧਿਆਣੇ ਦੇ ਅੰਦਰ ਲਗਾਈ ਹੈ। ਇਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਹੋਵੇਗਾ ਕਿ ਸਾਹਿਬ ਬੇਅੰਤ ਸਿੰਘ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਬਿੱਟੂ ਰਵਨੀਤ ਬਿੱਟੂ ਜੀ ਨੂੰ ਚਾਂਸ ਮਿਲਿਆ ਸੀ ਔਰ ਉਹਨਾਂ ਤੋਂ ਪਹਿਲਾਂ ਮਨੀਸ਼ ਤਿਵਾੜੀ ਜੀ ਨੂੰ ਵੀ ਉਹਨਾਂ ਦੇ ਫਾਦਰ ਦੀ ਕੁਰਬਾਨੀ ਕਰਕੇ ਚਾਂਸ ਦਿੱਤਾ ਗਿਆ ਸੀਗਾ। ਇਹ ਪਾਰਟੀ ਦੇ ਇੱਕ ਆਪਣੇ ਮੀਟਿੰਗ ਦੇ ਵਿੱਚ ਡਿਸੀਜਨ ਹੁੰਦੇ ਨੇ ਕਿ ਕਿਸ ਟਾਈਮ ਦੇ ਉੱਤੇ ਕਿਸ ਚਿਹਰੇ ਦੀ ਡਿਊਟੀ ਲਗਾਉਣੀ ਹੈ ਔਰ ਕਿਸ ਵਰਕਰ ਨੂੰ ਅਗਾਂਹ ਲੈ ਕੇ ਜਾਣਾ। ਮੇਰੇ ਨੌਲੇਜ ਵਿੱਚ ਅਜੇ ਇਹ ਗੱਲ ਕੋਈ ਆਈ ਨਹੀਂ ਹੈ। ਜੱਸਾ ਜੀ ਜਾ ਰਹੇ ਨੇ ਤਾਂ ਬਹੁਤ ਗਲਤ ਗੱਲ ਕਰ ਰਹੇ ਨੇ। ਮੈਂ ਸਮਝਦਾ ਅੱਜ ਤੱਕ ਉਸ ਪਰਿਵਾਰ ਨੂੰ ਸ਼ਹੀਦ ਪਾਂਡੇ ਜੀ ਨੇ, ਸਵਰਗੀ ਮਿੱਤਲ ਸਾਹਿਬ ਨੇ ਔਰ ਦੂਸਰੇ ਸਾਡੇ ਕਾਂਗਰਸ ਕਾਰਕੁਨਾਂ ਨੇ ਜਿਸ ਤਰੀਕੇ ਦੇ ਨਾਲ ਉਸ ਪਰਿਵਾਰ ਨੂੰ ਅਗਾਂਹ ਵਧਾਇਆ ਸੀਗਾ, ਮੈਂ ਸਮਝਦਾ ਕਿ ਜੱਸਾ ਜੀ ਇੱਕ ਬਹੁਤ ਵੱਡੀ ਗਲਤੀ ਕਰਨਗੇ।
ਅੱਜ ਭਗਵਾਨ ਵਾਲਮੀਕੀ ਧੂਣਾ ਸਾਹਿਬ ਟਰਸਟ ਤੇ ਅੰਬੇਡਕਰ ਏਕਤਾ ਮਿਸ਼ਨ ਦਾ ਆਹ ਸਾਂਝਾ ਪ੍ਰੋਗਰਾਮ ਸੀਗਾ, ਜਿਹੜਾ ਅਸੀਂ ਹਰ ਸਾਲ ਸਮਾਜਿਕ ਸਮਾਨਤਾ ਸਮਾਰੋਹ ਜਿਹੜਾ ਅਸੀਂ ਹਰ ਸਾਲ ਮਨਾਉਂਦੇ ਹਾਂ, ਜੋ ਬਾਬਾ ਸਾਹਿਬ ਦਾ ਇੱਕ ਸੰਦੇਸ਼ ਸੀਗਾ, ਉਹ ਅਸੀਂ ਜਨ ਜਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਪੜ੍ਹੋ, ਜੁੜੋ, ਸੰਘਰਸ਼ ਕਰੋ। ਅੱਜ ਕੱਲ੍ਹ ਤੁਸੀਂ ਦੇਖਦੇ ਆ ਕਿ ਕਿੱਦਾਂ ਗਰੀਬ ਲੋਕ ਬੱਚਿਆਂ ਦਾ ਐਜੂਕੇਸ਼ਨ ਦੇ ਨਾਂ ਤੇ ਜਾਂ ਹੋਰ ਇੱਦਾਂ ਸ਼ੋਸ਼ਣ ਹੋ ਰਿਹਾ ਪਿਆ ਵਾ। ਜਿਹੜੇ ਕਾਫੀ ਬੱਚੇ ਇੱਦਾਂ ਦੇ ਆ ਜਿਹੜੇ ਪੜ੍ਹੇ ਲਿਖੇ ਆ, ਪਰ ਉਹਨਾਂ ਨੂੰ ਅੱਜ ਕੱਲ੍ਹ ਨੌਕਰੀਆਂ ਨਹੀਂ ਮਿਲ ਰਹੀਆਂ, ਠੀਕ ਹੈ ਨਾ। ਅੱਜ ਰਾਜਾ ਵੜਿੰਗ ਜੀ ਜਿਹੜੇ ਸਾਡੇ ਇਸ ਸਮਾਗਮ 'ਚ ਪਹੁੰਚੇ, ਮੈਂ ਪਹਿਲਾਂ ਉਹਨਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਆਪਣੇ ਇੰਨੇ ਬਿਜ਼ੀ ਸ਼ਡਿਊਲ ਵਿੱਚੋਂ ਟਾਈਮ ਕੱਢ ਕੇ ਸਾਡੇ ਇਸ ਸਮਾਗਮ ਦੇ ਵਿੱਚ ਪਹੁੰਚੇ।
ਤੇ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇ ਕੇ ਗਏ ਨੇ, ਕਿਸ ਤਰ੍ਹਾਂ ਦਾ ਜਿਹੜਾ ਭਰੋਸਾ ਉਹਨਾਂ ਨੂੰ ਦਵਾਇਆ ਗਿਆ?
ਅੱਜ ਸਾਰੇ ਸਮਾਜ ਵੱਲੋਂ ਇੱਕ ਭਰੋਸਾ ਦਿੱਤਾ ਗਿਆ ਜੀ। ਤੁਸੀਂ ਤੁਹਾਡੇ ਸਾਹਮਣੇ ਹੀ ਕਿੰਨਾ ਮਹਿਲਾਵਾਂ ਦਾ ਇਕੱਠ ਸੀ, ਸਾਰੇ ਸਮਾਜ ਵੱਲੋਂ ਇੱਕ ਮੈਸੇਜ ਗਿਆ ਵਾ। ਮੈਂ ਤਾਂ ਅਪੀਲ ਆਹੀ ਕਰਨਾ ਚਾਹੁੰਦਾ ਸਾਰੇ ਸਮਾਜ ਨੂੰ, ਬਾਬਾ ਸਾਹਿਬ ਨੇ ਬਹੁਤ ਸੰਘਰਸ਼ ਕਰਕੇ ਸਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਜਿਹੜਾ ਵੋਟ ਦਾ ਅਧਿਕਾਰ ਹੈ, ਤੁਸੀਂ ਜਿੰਨੀਆਂ ਵੀ ਪਾਰਟੀਆਂ ਅੱਜ ਚੁਣਾਵ ਮੈ- ਚੁਣਾਵ ਮੈਦਾਨ ਦੇ ਵਿੱਚ ਨੇ, ਉਹਨਾਂ ਸਾਰਿਆਂ ਦਾ ਮੈਨੀਫੈਸਟੋ ਪੜ੍ਹੋ, ਫਿਰ ਆਪਣੀ ਸੋਚ ਸਮਝ ਕੇ ਆਪਣਾ ਜਿਹੜਾ ਮਤ ਵੋਟ ਪਾਉਣ ਦਾ ਅਧਿਕਾਰ ਹੈ ਉਹਨੂੰ ਯੂਜ਼ ਕਰੋ, ਪਰ ਵੋਟ ਜ਼ਰੂਰ ਪਾਓ।